ਸਥਾਨਕ ਆਰਟ ਗੈਲਰੀ ਵਿਖੇ ਗਿਨੀਜ਼ ਬੁੱਕ ਜੇਤੂ ਪੰਕਜ ਅਤੇ ਪ੍ਰੀਤੀ ਡਾਂਸ ਅਕੈਡਮੀ ਵੱਲੋਂ Super Dancer 30 Little Champ 23 show ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਦੇ ਨਾਲ ਪ੍ਰਮੋਦ ਭਾਟੀਆ, ਪ੍ਰਧਾਨ ਸਪੋਰਟਸ ਸੈੱਲ ਨੇ ਸ਼ਿਰਕਤ ਕੀਤੀ। ਇਸ ਮੌਕੇ ਮਾਨਵ ਪਬਲਿਕ ਸਕੂਲ, ਰੌਕਵੁੱਡ ਇੰਟਰਨੈਸ਼ਨਲ ਸਕੂਲ ਅਤੇ ਦੋ ਅਕੈਡਮੀਆਂ ਸਮੇਤ ਵੱਖ-ਵੱਖ ਸਕੂਲਾਂ ਦੇ 90 ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਚੇਅਰਮੈਨ ਕੇ.ਆਰ. ਮਹੇਸ਼ਵਰੀ, ਮੈਡਮ ਰੇਖਾ ਮਹੇਸ਼ਵਰੀ, ਵਿਜੇ ਖੰਨਾ, ਸੋਨੀਆ ਸਹਿਦੇਵ, ਮਾਨਵ ਪਬਲਿਕ ਸਕੂਲ ਅਤੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਡਾਂਸਰ 30 ਲਿਟਲ ਚੈਂਪ 23, ਇਹ ਪ੍ਰੋਗਰਾਮ ਜਿਹੜੇ ਬੱਚਿਆਂ ਦਾ ਟੈਲੈਂਟ ਦੇ ਉੱਪਰ ਹੁੰਦਾ ਹੈ, ਇਹੋ ਹੀ ਬੱਚੇ ਇਹਦੇ ਵਿੱਚ ਆਪਣੇ ਜੋ ਟੈਲੈਂਟ ਪੇਸ਼ ਕਰਦੇ ਨੇ, ਇਹੋ ਹੀ ਬੱਚੇ ਸੋਨੀ ਟੀਵੀ, ਸਟਾਰ, ਜੀ ਅਤੇ ਅਲੱਗ-ਅਲੱਗ ਚੈਨਲਾਂ 'ਤੇ ਪਹੁੰਚ ਚੁੱਕੇ ਨੇ। ਸੋ ਜਿਸ ਤਰ੍ਹਾਂ ਪੰਕਜ ਐਂਡ ਪ੍ਰੀਤੀ ਡਾਂਸ ਅਕੈਡਮੀ, ਜਿਹਦਾ ਪੂਰੇ ਵਰਲਡ ਦੇ ਵਿੱਚ ਨਾਂ ਹੋ ਚੁੱਕਾ ਹੈ, ਅੱਜ ਹਰ ਕੋਈ ਜਾਣਦਾ ਹੈ, ਕਿਉਂਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਬੱਚੇ ਇੱਥੋਂ ਤਿਆਰੀ ਕਰਕੇ ਅਲੱਗ-ਅਲੱਗ ਚੈਨਲਾਂ 'ਤੇ, ਅਲੱਗ-ਅਲੱਗ ਜਗ੍ਹਾ 'ਤੇ ਪਹੁੰਚ ਚੁੱਕੇ ਨੇ। ਸੋ ਮੈਂ ਅੱਜ ਦੇ ਇਸ ਪ੍ਰੋਗਰਾਮ 'ਤੇ ਮੈਂ ਦਿਲੀ ਮੁਬਾਰਕ ਦਿੰਦਾ।
ਅੱਜ ਪੰਕਜ ਔਰ ਪ੍ਰੀਤੀ ਜੀ ਦੀ ਅਕੈਡਮੀ ਨੇ ਬੱਚਿਆਂ ਦਾ ਜਿਹੜਾ ਨਾ 30ਵਾਂ ਕੰਪੀਟੀਸ਼ਨ ਕੀਤਾ ਹੈ ਔਰ ਮੈਂ ਦੇਖਿਆ ਸਮਾਜ ਦੇ ਵਾਸਤੇ ਬਹੁਤ ਅੱਛਾ ਹੀ ਡਾਇਰੈਕਸ਼ਨ ਹੈ। ਛੋਟੇ ਛੋਟੇ ਬੱਚਿਆਂ ਨੂੰ ਸਟੇਜ 'ਤੇ ਲਿਆ ਕੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਔਰ ਉਹਨਾਂ ਨੂੰ ਸਟੇਜ ਦੇ ਉੱਤੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਔਰ ਮੈਂ ਸਮਝਦਾ ਕਿ ਅੱਜ ਦਾ ਯੁੱਗ ਜਿਹੜਾ ਕੰਪੀਟੀਸ਼ਨ ਦਾ ਯੁੱਗ ਹੈ।